ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਏ ਹਾਂ ਜੀ। ਸ਼ਹਿਰ ਬਾਘਾ ਪੁਰਾਣਾ ਜੀ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਇੱਕ ਕਾਰ ਵਿਕਾਊ ਆ ਜੀ। ਜਿਹੜੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ, ਬਾਈ ਕਹਿੰਦਾ ਆਪਣੇ ਜਿਹੜੇ ਚਲਾਉਣ ਵਾਲੇ ਵੀਰ ਸੀਗੇ ਜੀ, ਉਹ ਬਾਹਰ ਚਲੇ ਗਏ ਤੇ ਹੁਣ ਖੜੀ ਰਹਿੰਦੀ ਆ ਜੀ ਇਹ, ਤਾਂ ਕਰਕੇ ਆਪਾਂ ਵਿਕਾਊ ਕੀਤੀ ਆ। ਗੱਡੀਆਂ ਬਾਈ ਕੋਲ ਹੋਰ ਵੀ ਨੇ ਤੇ ਚਲਾਉਣ ਵਾਲਾ ਕੋਈ ਸੱਜਣ ਹੈ ਨਹੀਂਗਾ। ਡਿਟੇਲ ਇਹਦੀ ਮੈਂ ਹੀ ਤੁਹਾਨੂੰ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰ ਲਿਓ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸੁਜ਼ੂਕੀ ਮਰੂਤੀ ਦੀ ਹੈ ਜੀ ਐਸਪ੍ਰੈਸ, ਮਾਡਲ ਹੈਗਾ ਇਹਦਾ 2020 ਮਾਡਲ ਆ ਤੇ ਬਾਈ ਦੇ ਹੀ ਨਾਂ ਏ। PB 47 E 9623 number ਆ ਜੀ। ਬਾਕੀ ਓਰੀਜਨਲ ਪੰਜਾਬ ਨੰਬਰ ਦੀ ਗੱਡੀ ਹੈ ਜੀ। ਬਾਕੀ ਇੰਜਨ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਓਰੀਜਨਲ 56,000 ਕਿਲੋਮੀਟਰ ਚੱਲੀ ਹੈ ਜੀ। ਇਹਦਾ ਤੁਹਾਨੂੰ ਰਿਕਾਰਡ ਬਾਈ ਕੋਲੋਂ ਮਿਲ ਜੂਗਾ, ਆਪਾਂ ਚੈੱਕ ਵੀ ਕਰਵਾ ਦਿੰਨੇ ਆ ਜੀ ਮੀਟਰ। ਲਓ ਜੀ, ਕਰੋ ਚੈੱਕ, 56,483 ਜੀ। ਬਾਕੀ ਡਿਸਪਲੇ ਟੱਚ ਵਾਲੀ ਲੱਗੀ ਹੈ ਜੀ, ਸਾਫ ਸੁਥਰੀ ਗੱਡੀ ਹੈ, ਵਿੱਚੋਂ ਸਾਰੀ ਦੀ ਸਾਰੀ ਅਨਟੱਚ ਆ ਜੀ। ਲੈਦਰ ਦੇ ਸੀਟ ਕਵਰ ਆ, ਪੂਰੀ ਕੰਡੀਸ਼ਨ ਸਾਫ ਆ। ਬਾਈ ਕਹਿੰਦਾ ਆਪਾਂ ਘੱਟ ਹੀ ਚਲਾਉਂਦੇ ਸੀ ਕਿਉਂਕਿ ਗੱਡੀਆਂ ਦੀ ਗਿਣਤੀ ਜ਼ਿਆਦਾ ਤੇ ਚਲਾਉਣ ਵਾਲੇ ਵੀਰ ਘੱਟ ਨੇ ਜੀ। ਮੂਹਰਲੇ ਵਿੰਡੋ ਪਾਵਰ ਆ ਜੀ ਤੇ ਬੈਕ ਸਾਈਡ ਵਾਲੇ ਨੌਨ ਪਾਵਰ ਆ ਜੀ। ਬਾਕੀ ਕੰਡੀਸ਼ਨ ਤੁਸੀਂ ਟਾਇਰਾਂ ਦੀ ਵੀ ਚੈੱਕ ਕਰ ਸਕਦੇ ਹੋ, ਅਲੋਏ ਵੀਲ ਵਗੈਰਾ ਲੱਗੇ ਆ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ, ਚਾਰੇ ਟਾਇਰ ਜੀ ਸੇਮ ਕੰਪਨੀ ਦੇ ਹੀ ਆ ਜੀ। ਸਾਫ ਸੁਥਰੀ ਗੱਡੀ ਆ, ਕੋਈ ਵੀਰ ਨੂੰ ਚਾਹੀਦੀ ਹੋਵੇ। ਡਿਮਾਂਡ ਇਹਦੀ 3,65,000 ਰੁਪਿਆ ਡਿਮਾਂਡ ਆ। ਤੇ ਬਾਕੀ ਜਿਹੜੀ ਐਕਸਟਰਾ ਐਕਸੈਸਰੀ ਲੱਗੀ ਵੀ ਆ, ਜਿਵੇਂ ਵਿੱਚੋਂ ਮੈਟਿੰਗ ਹੋਈ ਵੀ ਆ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਐਂਡ ਸਾਫ ਸੁਥਰੀ ਕੰਡੀਸ਼ਨ ਆ ਜੀ, ਸਾਰੀ ਦੀ ਸਾਰੀ ਅਨਟੱਚ ਓਰੀਜਨਲ ਗੱਡੀ ਆ। ਨਵੀਂ ਲੈਣ ਜਾਓਗੇ ਤੁਹਾਡਾ ਫਾਇਦਾ ਹੋ ਜਾਣਾ ਜੀ ਥੋੜੇ ਪੈਸਿਆਂ ਦਾ, ਹੈ ਕਰਮ ਵਾਲੀ ਨਵੇਂ ਵਰਗੀ ਆ, ਪਿਓਰ ਪੈਟਰੋਲ ਆ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ ਜੀ।